ਉਹ ਕਿਵੇਂ ਕਾਲੇ, ਕੀ ਲਿਆਇਆ ਸੀਗਾ?
ਠੀਕ ਹੈ ਬਾਈ, ਠੀਕ ਹੈ। ਦੁੱਧ ਲੈ ਸੀਗਾ ਕਿੱਲੇ ਦੇ।
ਅੱਛਾ, ਪੱਕਾ ਲਗਾਇਆ ਹੋਇਆ ਤੈਂ?
ਹਾਂ, ਪੱਕਾ ਬਾਈ।
ਯਾਰ ਮੈਨੂੰ ਚਾਹੀਦਾ, ਮਿਲ ਜੂਗਾ?
ਹਾਂ, ਮਿਲ ਜੂਗਾ ਤੈਨੂੰ।
ਪੁੱਛਾਂ ਮੈਂ ਫਿਰ ਉਹਨੂੰ, ਦੇਖਾਂ ਯਾਰ ਜੇ ਹੋਊ ਘਰੇ।
ਪੁੱਛ ਲੈ ਮਾੜਾ ਜਿਹਾ।
ਬਸ ਤਾਂ ਜੀਰੀ ਵਾਲਿਆਂ ਨੇ ਆਉਣਾ ਸੀ ਅੱਜ ਯਾਰ। ਗਿੱਲ ਕਰੀਐ, ਗਿੱਲ ਕਿੱਥੇ ਪੁੱਤ?
ਉਹ
ਅੱਛਾ,
ਆ ਲੈ ਲੈ ਸਪੀਕਰ।
ਭੈਣ ਦਾ
ਉਹ ਬਾਈ ਗਿੱਲ, ਗਿੱਲ ਇੱਧਰ ਗਿਆ ਯਾਰ।
ਓ ਆ ਜਾ ਆ ਜਾ ਨੰਗੇ ਰਵੀ ਡੱਗਿਆ।
ਕਰੀ ਸੀਗਾ। ਹੋ ਠੀਕ ਹੈ ਬਾਈ?
ਠੀਕ ਹੈ, ਕਿਵੇਂ ਰਵੀ, ਕਿਵੇਂ ਆਇਆ?
ਕਿਵੇਂ ਸਾਰਾ ਡੰਗਰਾਂ 'ਚ ਹੀ ਬੈਠਾ ਰਹਿਣਾ ਹੈ?
ਉਹ ਬਾਈ ਯਾਰ ਕੀ ਡੰਗਰਾਂ 'ਚ ਗਰਮੀ ਬਾਹਲੀ ਆ ਯਾਰ, ਬਾਹਲੀ ਗੌਰ ਰੱਖਣੀ ਪੈਂਦੀ ਆ ਬਾਈ, ਤਾਂ ਇਹ ਦੋ ਕਿਲੋ ਦੁੱਧ ਦਿੰਦੀਆਂ ਨੇ।
ਅੱਛਾ, ਉਹ ਯਾਰ ਮੈਂ ਦੁੱਧ ਜਿਹਾ ਲੈਣ ਆਈ ਤੇਰੇ ਕੋਲੇ।
ਹਾਂ ਦੁੱਧ
ਉਹ ਯਾਰ ਅੱਜ ਜੀਰੀ ਲਾਉਣ ਆਉਣਾ ਭਈਆਂ ਨੇ, ਸਵੇਰੇ ਕੋਲੋਂ ਦੁੱਧ ਲਿਆਂਦਾ ਸੀਗਾ ਯਾਰ।
ਅੱਛਾ ਪੁੱਛ ਲੈਣਾ ਭਾਈ, ਮੈਂ ਪਹਿਲਾਂ ਕਾਲਾ ਲੈ ਕੇ ਗਿਆ ਤੇਰੇ ਮੂਹਰੇ।
ਅੱਛਾ, ਉਹ ਸਵੇਰੇ ਲਿਆਂਦਾ ਸੀਗਾ, ਉਹ ਜੋ ਬੁੜੀਆਂ ਵਾਲੀ ਦਿੱਤੀ ਯਾਰ, ਉਹ ਨਾ ਪਲਾਸਟਿਕ ਵਾਂਗੂ ਹੋ ਗਿਆ, ਪਤਾ ਨਹੀਂ ਕਿਵੇਂ ਯਾਰ, ਪਲਾਸਟਿਕ ਜਿਹੀ ਨਹੀਂ ਹੁੰਦੀ, ਐਂ ਹੋ ਗਿਆ ਯਾਰ।
ਹਾਂ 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 ਪਲਾਸਟਿਕ ਵਾਂਗੂ।
ਹੋਰ ਯਾਰ ਪਤਾ ਨਹੀਂ ਕੀ ਤੇ।
ਉਹ ਬਾਈ ਰਵੀ ਅੱਜ ਕੱਲ ਮਿਲਾਵਟ ਬਾਹਲੀ ਚੱਲਦੀ ਐ, ਸਾਲਾ ਬੇਈਮਾਨਾ ਹੋ ਗਿਆ ਦੁਨੀਆ 'ਚ ਬਾਹਲਾ, ਹਰੇਕ ਨੂੰ ਪੈਸੇ ਦੀ ਦੌੜ ਹੋ ਗਈ, ਕੱਲਾ ਪੈਸਾ ਪੈਸਾ ਲੋਕ ਕਰੀ ਜਾਂਦੇ ਨੇ।
ਅੱਛਾ ਅੱਛਾ, ਠੀਕ ਹੈ,
ਨਾ ਤਾਂ ਕਿਸੇ ਜਵਾਕ ਦੇ ਸਿਹਤ ਦੀ ਐ ਵੀ ਖਰਾਬ ਹੋਊਗੀ, ਨਾ ਕਿਸੇ ਨੂੰ ਐ ਵੀ ਕੋਈ ਬਿਮਾਰ ਹੋਊਗਾ।
ਹੋਊਗੀ।
ਇਹ ਤਾਂ ਲੋਕ ਡੰਗਰਾਂ ਦੇ ਬਾਈ ਟੀਕੇ ਲਾਉਂਦੇ ਨੇ।
ਅੱਛਾ ਅੱਛਾ,
ਰਹਿੰਦਾ ਖੂੰਦਾ ਜਿਹੜਾ ਮੱਕੀ ਦਾ ਅਚਾਰ ਆ, ਇਹਨੇ ਜਮੀ ਪੱਟੀ ਮੇਸ ਕਰਤੀ।
ਠੀਕ ਹੈ।
ਮੈਂ ਪਿਛਲੇ ਸਾਲ ਪਾਇਆ ਇਕਤੀ ਦਾ ਬਾਈ, ਸਤਿ ਸ੍ਰੀ ਅਕਾਲ ਕਰਤੀ ਆਪਾਂ ਨੇ।
ਅੱਛਾ, ਪਾਇਆ ਨਹੀਂ ਐਤਕੀ।
ਨਾ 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 ਨਾ, ਪਿਛਲੇ ਸਾਲ ਭੈਣਾ ਮੈਂਸ ਖਰਾਬ ਹੋ ਗਈ ਆਪਣੀ ਲੱਖ ਦੀ।
ਲੋਕ ਕਹਿੰਦੇ ਯਾਰ ਬਾਹਲੀ ਫਾਇਦਾ ਚ ਆ ਰਿਹਾ, ਨਜ਼ਾਰਾ ਇਹਦਾ ਕਹਿੰਦੇ ਯਾਰ।
ਉਹ ਬਾਈ ਉਹਨਾਂ ਨੂੰ ਨਜ਼ਾਰਾ ਹੋਊਗਾ, ਫਿਰ ਆਪਣੇ ਤਾਂ ਬਾਈ ਫਿੱਟ ਨਹੀਂ ਆਈ ਕਹਾਣੀ, ਬਾਹਲਾ ਉਹਦਾ ਨੁਕਸਾਨ ਬਹੁਤ ਹੋ ਗਿਆ।
ਅੱਛਾ
ਤੂੰ ਆਹ ਲੈ ਲਾ ਤੂੰ ਮੈਸਾਂ ਦੇ ਹੁਣ ਤੜਕੇ ਤੋਂ ਆਥਣ ਤੱਕ ਉਰੇ ਬੈਠਾ ਰਹਿਣਾ ਗਰਮੀ 'ਚ, ਫੇਰ ਇਹ ਵਿਚਾਰੀਆਂ ਗਰਮੀ ਬਾਹਲੀ ਪੈਂਦੀ ਐ, ਬਿੰਦੇ ਬਿੰਦੇ ਪਾਣੀ ਪਿਆਉਣਾ ਪੈਂਦਾ।
ਨਾ ਦੁੱਧ। ਅੱਛਾ, ਠੀਕ ਹੈ। ਨਾ ਲਵੇ ਰਹਿਣਾ ਪੈਂਦਾ ਇਹਨਾਂ ਦੇ,
ਲੈ ਫੇਰ ਦਿੰਦੀਆਂ ਨੇ ਇੰਨੀ ਅੱਗ ਚੋਂ ਦੁੱਧ ਕਿੱਥੇ ਭਾਲਦਾ ਤੂੰ?
ਡੰਗਰਾਂ ਡੰਗਰ ਹੋਣ ਵਾਲਾ ਕੰਮ ਹੋ ਗਿਆ ਫਿਰ।
ਡੰਗਰਾਂ ਡੰਗਰ ਤੇਰੇ ਵਰਗਾ ਹੋਰ ਕਹਿੰਦਾ ਬਾਈ ਦੇਈ ਕਿਲੋ, ਉਦੋਂ ਬਾਅਦ ਜੋ ਰੇਟ ਪੁੱਛਦੇ ਆ ਸੱਤਰ, ਲੈ ਵੀ ਸੱਠ, ਵੀ ਹੁਣ ਦੁੱਧ ਦਾ ਤਾਂ ਭਾਈ
ਹਾਂ, ਅੱਛਾ। ਨਾ ਰੇਟ ਤਾਂ ਮਹਿੰਗਾ ਹੈ, ਸੱਤਰ ਰੁਪਏ ਮਹਿੰਗਾ ਹੀ ਹੈ।
ਮਹਿੰਗਾ ਤਾਂ ਭਾਈ ਸੋਨੂੰ ਤਾਂ ਲੱਗਣਾ ਹੀ ਹੈ।
ਕਿਵੇਂ?
ਹੋਰ ਤੁਸੀਂ ਕਿਹੜਾ ਕਦੇ ਗੋਹਾ ਟਾਇਆ?
ਨਾ ਗੋਹਾ ਤਾਂ ਸਾਨੂੰ ਤਾਂ ਕੀ ਹਟਾਉਣਾ, ਸੱਤਰ ਪੰਜਾਹ ਅੱਠ ਰੁਪਏ ਦੁੱਧ ਮਿਲ ਜਾਂਦਾ ਹੈ, ਗੋਹਾ ਕਦੋਂ ਹਟਾਉਣਾ ਫਿਰ?
ਫਿਰ ਬਾਈ ਯਾਰ ਚਾਲੀ ਪੰਜਾਹ ਤਾਂ ਤੈਨੂੰ ਉਹ ਪਲਾਸਟਿਕ ਵਾਲੀ ਮਿਲੂਗਾ, ਜਿਹੜਾ ਤੂੰ ਕਹਿੰਦਾ ਸੀਗਾ ਵੀ ਉਹ ਪਲਾਸਟਿਕ ਬਣ ਗਈ, ਉਹ ਮਿਲੂ ਫਿਰ ਤੈਨੂੰ।
ਅੱਛਾ, ਨਾ ਉਹਦਾ ਨੁਕਸਾਨ ਵੀ ਹੈ ਕੋਈ?
ਮਲਾਈ ਵਾਲਾ ਕੋਈ ਨਹੀਂ ਮਿਲਦਾ।
ਅੱਛਾ,
ਹਾਂ ਮਲਾਈ ਵਾਲਾ ਨਹੀਂ ਮਿਲਦਾ ਹੈਗਾ।
ਨਾ ਨੁਕਸਾਨ ਕੀ ਹੈ ਉਹਦਾ ਫਿਰ?
ਨੁਕਸਾਨ ਤਾਂ ਤੈਨੂੰ ਕੀ ਦੱਸਾਂ,
ਹਾਂ, ਆਇਆ ਬਹਿ ਜਾ, ਬਹਿ ਕੇ ਦੱਸ ਉਰੇ ਮਾੜਾ ਜਿਹਾ।
ਇਹ ਤਾਂ ਫਿਰ ਏ ਪੀ ਸ਼ਰਮਾ ਦੱਸਦਾ ਵੀ ਨੁਕਸਾਨ ਕੀ ਹੈ।
ਅੱਛਾ।
ਉਹ ਕਰਦਾ ਦਾਖਲਾ, ਅੰਦਰ ਚਿਪ ਜਾਂਦਾ ਉਹ।
ਅੱਛਾ।
ਹਾਂ, ਉਹ ਤਾਂ ਬਾਈ ਸਾਡੇ ਵਾਲੇ ਕੀਰਾਂ ਪਾਰ ਕੀ ਹੋਇਆ ਮੈਂ ਤੈਨੂੰ ਦੱਸਾਂ ਗੱਲ।
ਲੈ। ਹਾਂ।
ਉਹ ਤਾਂ ਲਾਣੇਦਾਰ ਨੇ ਭਾਈ ਸਾਡੇ ਦੁੱਧ ਮੈਸ ਘਟ ਗਈ ਉਦੋਂ, ਮਹੀਨਾ ਕੁ ਰਹਿਣ ਦੀ।
ਅੱਛਾ।
ਲਾਣੇਦਾਰ ਕਹਿੰਦਾ ਵੀ ਹੁਣ ਮਹੀਨੇ ਪਿੱਛੇ ਕੀ ਮੈਸ ਲਈਏ।
ਲਈਏ।
ਉਹਦਾ ਭਾਈ ਅਸੀਂ ਤਾਂ ਲਿਆਏ ਮੁੱਲ।
ਅੱਛਾ।
ਉਹ ਤਾਂ ਜਦੋਂ ਮੁੱਲ ਲਿਆਏ ਲਾਣੇਦਾਰ ਨੂੰ ਦੇਤਾ ਤੱਤਾ ਕਰਕੇ, ਉਹ ਤਾਂ ਬਾਈ ਅੰਦਰ ਜੰਮ ਗਿਆ।
ਹਾਂ। ਅੱਛਾ।
ਤਾਂ ਲਾਣੇਦਾਰ ਤਾਂ ਕੀ ਬੂਹ ਦਹਾਈ ਤੇ ਲੈ ਕੇ ਗਏ ਸੁਨਾਮ ਭਾਈ, ਮਸਾਂ ਪੱਚੀ ਹਜ਼ਾਰ ਰੁਪਇਆ ਲੱਗ ਗਿਆ।
ਅੱਛਾ। ਹਾਂ। ਇੱਕ ਵਾਰ ਦੇਈ। ਉਹ ਭਲਾ ਹੋ ਜੇ ਤੇਰਾ।
ਹਾਂ, ਮੈਂ ਨਾ ਲੋਕ ਪਤਾ ਨਹੀਂ ਕੀ ਯੂਰੀਆ ਰਿਫਾਈਂਡ ਪਤਾ ਨਹੀਂ ਕੀ ਅੱਗ ਸਵਾਹ ਪਾਉਂਦੇ ਨੇ ਭਾਈ।
ਯਾਰ ਇਹ ਤਾਂ ਪਰ ਜ਼ਹਿਰ ਦੇਣ ਵਾਲਾ ਕੰਮ ਹੋ ਗਿਆ।
ਉਹ ਬਾਈ ਜ਼ਹਿਰ, ਲੋਕਾਂ ਨੂੰ ਪੈਸਾ ਪੈਸਾ ਚਾਹੀਦਾ ਯਾਰਾ।
ਨਹੀਂ ਗਿੱਲ, ਪੈਸਾ ਤਾਂ ਗੱਲ ਤੇਰੀ ਮੰਨੀ, ਹੁਣ ਤੂੰ ਚੀਜ਼ ਵੇਚਦਾ ਤੈਂ ਰੇਟ ਦਾ ਹਰੇ ਵੱਧ ਲਾ ਲਾ, ਕੋਈ ਮਾੜਾ ਨਹੀਂ। ਕਿ ਵਿੱਚ ਚੀਜ਼ ਲੁਕੋ ਕੇ ਜ਼ਹਿਰ ਦੇਣਾ ਉਹ ਤਾਂ ਯਾਰ ਪਾਪ ਹੀ ਹੈ।
ਹੂੰ ਹਾਂ, ਜਿੱਥੇ ਤੈਂ ਕਿਲੋ ਲੈਣਾ, ਸਾਡੇ ਵਾਲਾ ਦੁੱਧ ਤੂੰ ਅੱਧੀ ਕਿਲੋ ਲੈ ਜੀ।
ਅੱਛਾ।
ਹਾਂ, ਉਨਾ ਕੰਮ ਕਰੂ ਕਿਲੋ ਜਿੰਨਾ।
ਠੀਕ ਹੈ।
ਹਾਂ, ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈਗਾ।
ਦਿੱਤਾ ਹੈ। ਨਾ ਗੱਲ ਤੇ ਠੀਕ ਹੈ ਵੀ ਰੇਟ ਯਾਰ ਪੰਜ ਵੱਧ ਲਾ ਲਓ, ਪਰ ਪੈ ਤਾਂ ਨਾ ਯਾਰ ਮਾਫ ਕਰੋ ਨਾ ਕਿ ਘੱਟ ਲੈ ਲਓ ਨਾ, ਜਿਹੜਾ ਦਿੰਦਾ ਉਹਦੀ ਵੀ ਗੱਲ ਹੈ ਵੀ ਰੇਟ ਪੰਜ ਵੱਧ ਲਾ ਦੇ, ਆਹ ਮਿਲਾਵਟ ਤਾਂ ਨਾ ਕਰੇ ਯਾਰ।
ਹਾਂ ਬਾਈ, ਦੁੱਧ ਉਹੀ ਘੱਟ ਲੈ ਲਓ ਬਾਈ। ਬਾਲਾ ਮੈਂ ਤੈਨੂੰ ਗੱਲ ਦੱਸਾਂ, ਇੱਕ ਬੰਦੇ ਦੇ ਮੈਸ ਨੀ ਮੂਸ ਨੀ, ਉਹ ਬਾਈ ਦੁੱਧ ਐਂ ਦੇਈ ਚੱਲੇ ਛੇ ਮਹੀਨੇ ਬਈਏ ਉੱਥੇ ਭੱਠੇ ਵਾਲੇ ਲਈ ਗਏ।
ਹਾਂ। ਅੱਛਾ। ਅੱਛਾ।
ਉਹਦਾ ਬਾਈ ਇੱਕ ਦਿਨ ਭਈਆ ਟੱਕਰ ਗਿਆ ਮੈਨੂੰ, ਮੈਂ ਕਿਹਾ ਦੁੱਧ ਕਿਤੋਂ ਲਿਆਇਆ? ਕਹਿੰਦਾ ਬਾਈ ਫਲਾਨੇ ਦਿਓ।
ਹਾਂ।
ਮੈਂ ਕਿਹਾ ਉਹਦੇ ਮੈਸ ਤਾਂ ਕੋਈ ਹੈ ਨਹੀਂ। ਕਹਿੰਦਾ ਸਰਦਾਰ ਦੀ ਮੈਸ ਤੋਂ ਹਮ ਤੋਂ ਛੇ ਮਹੀਨੇ ਸੇ ਦੁੱਧ ਲਾ ਰਹੇ ਹੈ।
ਅੱਛਾ। ਹਾਂ। ਅੱਛਾ।
ਮੈਂ ਜਦੋਂ ਉਹ ਪੁੱਛਿਆ, ਮਹਾ ਕੰਜਰ ਦਿਆ ਇਹ ਦੂਜਾ ਬਣਾਉਂਦਾ।
ਦੂਜਾ ਕਿਵੇਂ?
ਓਏ ਭੈਣ ਦਾ ਦੂਜਾ ਬਣ ਜਾਂਦਾ ਦੂਜਾ, ਉਹ ਸਮਾਨ ਪੈਂਦਾ ਉਹ ਚੋਂ ਬਣ ਜਾਂਦਾ।
ਨਾ ਕਿਵੇਂ ਬਣਦਾ ਦੱਸ ਤਾਂ ਮਾੜਾ ਜਿਹਾ।
ਤੈਂ ਕੀ ਲੈਣਾ ਤੂੰ?
ਉਹ ਕੈ ਕੈਮੀਕਲ ਜਾ ਦੁੱਧ ਦਾ ਲੈਣਾ ਮੈਂ, ਕੈਮੀਕਲ ਜਾ ਪਾਉਂਦੇ ਨੇ ਕਹਿੰਦੇ ਇੱਕ ਉਹ।
ਤੈਂ ਹੁਣ ਦੁੱਧ ਲੈਣਾ? ਉਹ ਬਾਲਾ ਕੁਛ ਪਾਉਂਦੇ ਨੇ ਬਾਈ।
ਅੱਛਾ।
ਹੋਰ
ਤੂੰ ਫਿਰ ਮੇਰੀ ਗੱਲ ਸੁਣ ਇੱਕ, ਅੱਜ ਦੁੱਧ ਮੈਨੂੰ ਦੇ, ਮੇਰਾ ਦੁੱਧ ਬਾਈ ਦੋ ਕਿਲੋ ਪੱਕਾ ਲਾ ਤੂੰ ਫਿਰ।
ਹਾਂ ਹਾਂ ਪੱਕਾ ਬਾਈ ਯਾਰ, ਰਵੀ ਯਾਰ ਕਾਲਾ ਲੈ ਕੇ ਜਾਂਦਾ, ਇੱਕ ਦੋ ਘਰ ਹੋਰ ਲੱਗੇ ਹੋਏ ਨੇ।
ਰੇਟ ਰੇਟ ਕੀ ਹੈ?
ਰੇਟ ਤਾਂ ਤੈਨੂੰ ਸੱਠ ਲਾ ਦੂੰਗਾ।
ਤੂੰ ਸੱਠ ਸੱਠ ਸੱਤਰ ਰੁਪਏ ਤੈਨੂੰ ਦੇ ਦਿਆ ਕਰੂੰ ਮੈਂ।
ਹਾਂ,
ਦੁੱਧ ਸਹੀ ਤੇ ਵਧੀਆ ਹੋਵੇ, ਮੇਰੇ ਘਰੇ ਜਵਾਕ ਨੇ ਛੋਟੇ ਛੋਟੇ ਬਾਈ।
ਫਿਰ ਤੂੰ ਐਂ ਕਰੀ, ਦੋ ਤਾਂ ਨਹੀਂ ਹੋਣਾ, ਤੂੰ ਡੇਢ ਕਿਲੋ ਲੈ ਜਾ ਕਰੀ, ਕਾਲੇ ਨੂੰ ਮੈਂ ਅੱਧੀ ਕਿਲੋ ਘੱਟ ਪਾ ਦਿਆ ਕਰੂੰਗਾ।
ਹਾਂ। ਅੱਛਾ। ਅੱਛਾ।
ਦੁੱਧ ਹੁਣ ਗਰਮੀ ਕਰਕੇ ਘਟ ਗਿਆ ਥੋੜਾ ਜਿਹਾ
ਚੱਲ ਐਂ ਗੱਲ ਸੁਣ ਮੇਰੀ, ਦੇਖ ਅੱਜ ਮੈਨੂੰ ਕਿਲੋ ਦੇ ਦੇ, ਕੱਲ ਤੋਂ ਡੇਢ ਕਿਲੋ ਮੇਰਾ ਪੱਕਾ ਕਰ ਦੇ।
ਬਈ। ਚਾਲੇ ਚ ਲੈ ਜੀ, ਮੈਂ ਪੁੱਛ ਲੈਣਾ ਬੁੜੀਆਂ ਨੂੰ।
ਪੁੱਛ ਜੇ ਦੇ ਪੈਸੇ ਪਹਿਲਾਂ ਲੈ ਲੈ, ਜੇ ਰੁਪਈਏ ਸੱਠ ਸੱਤਰ ਲੈ ਲੈ, ਦੁੱਧ ਸਹੀ ਹੋਵੇ ਭਾਈ ਬਣ ਕੇ।
ਨਾ ਨਾ ਕੋਈ ਨਾ, ਗੱਲ ਪੈਸਿਆਂ ਦੀ ਕੋਈ ਗੱਲ ਨਹੀਂ
ਮੇਰੇ ਕੋਲ ਛੋਟੇ ਜਵਾਕ ਨੇ, ਕਿਤੇ ਜ਼ਿੰਦਗੀ ਖਰਾਬ ਹੋਈ ਜਵਾਕਾਂ ਦੀ।
ਯਾਰ। ਤੂੰ ਦੁੱਧ ਵਾਪਸ ਕਰ ਦੀ ਜੇ ਨਾ ਵਧੀਆ ਹੋਇਆ।
ਬਾਟੀ ਲੈ ਸ- ਆਹ ਹੁਣ ਪਵਾ ਦੇ ਮੇਰਾ ਪੱਕਾ, ਕੱਲ ਤੋਂ ਲਾ ਲੈ।
ਹਾਂ ਚੰਗਾ, ਮੈਂ ਲਿਆ ਦਾਂ।
ਠੀਕ ਹੈ? ਹਾਂ, ਲਿਆ ਦੇ। ਕਮਾਲ ਹੈ ਯਾਰ, ਦੁੱਧ ਪੈਂਦਾ ਮਿਲਾਵਟ ਵਾਲੀ, ਮੈਂ ਤਾਂ ਹੈਰਾਨ ਮੰਨੀ ਜਾਂਦਾ।
ਇੰਨਾ ਧੱਕਾ ਯਾਰ, ਸਰੀਰ ਨਾਲ ਖਿਲਵਾੜ ਕਰਨਾ ਮਾੜੀ ਗੱਲ ਆ ਬਾਈ। ਆਹ ਗਿੱਲ ਗੱਲ ਵਧੀਆ ਦੇ ਪਸ਼ੂ ਦੀਨੇ ਵੀ ਨਹੀਂ ਬੰਨੇ ਯਾਰ ਆਪਾਂ ਨੂੰ। ਲੱਗਦਾ ਵੀ ਦੁੱਧ ਦੇ ਘਰੇ ਹੁੰਦਾ ਹੋਊਗਾ। ਦੇਖ ਕਿੰਨੇ ਸੋਹਣੇ ਪਸ਼ੂ ਖੜੇ ਨੇ ਤਿੰਨ ਵਿੱਚ ਕੰਜੇ ਦੇ, ਉਹੀ ਦੁੱਧ ਦੇਈ ਜਾਂਦੇ ਨੇ, ਪਤਾ ਨਹੀਂ ਕਿੱਥੋਂ ਕਿਹੜੀ ਉਹਨਾਂ ਦੇ ਬੱਕਰੀਆਂ ਸੂੰਦੀਆਂ ਨੇ। ਘਰੇ ਪਸ਼ੂ ਨਹੀਂ ਕੋਈ ਹੈਗਾ, ਹੋਰ ਨਹੀਂ ਹੈਗਾ। ਚੱਲ ਵਧੀਆ, ਗਿੱਲ ਦਾ ਧੰਨਵਾਦ ਆ, ਇਹਦੇ ਕੋਲੇ ਆ ਗਿਆ ਲੈਣ ਮੈਂ, ਫਾਇਦਾ ਕਰਤਾ ਇਹਨੇ ਆਪਣਾ। ਹੁਣ ਆਪਾਂ ਇਹਦੀ ਪੱਕਾ ਕਰ ਲੈਂਦੇ ਆ। ਹੋਰ ਯਾਰ ਗਿੱਲ ਦੀ ਪੱਕਾ ਮੰਨ ਲਾ ਆਪਾਂ ਤਾਂ ਭਰਾਵਾ, ਇਹ ਕਾਹਨੂੰ ਚੱਕਰਾਂ ਪੈਣਾ ਹੈ। ਇਹ ਦੁੱਧ ਵਧੀਆ ਦੇਊ ਘਰ ਦਾ।
ਉਹ ਲੈ ਰਵੀ, ਹਾਂ ਘੱਟ ਆ ਥੋੜਾ ਕਿਲੋ ਜੇ ਤਾਂ ਊਂ ਪਾਤਾ ਤੈਨੂੰ ਮੈਂ।
ਲੈ ਬਾਈ। ਅੱਛਾ
ਹਾਂ, ਇਹਦੇ ਪੈਸੇ ਨਹੀਂ ਲਾਉਂਦਾ ਹੈਗਾ।
ਠੀਕ ਹੈ, ਦੁੱਧ ਵਧੀਆ ਬਾਈ।
ਚੰਗਾ, ਕੱਲ ਤੋਂ ਦੁੱਧ ਵਧੀਆ, ਤੂੰ ਵਰਤ ਲਈ ਦੇਖ ਲਈ ਯਾਰ, ਤੈਨੂੰ ਪਤਾ ਲੱਗ ਜੂਗਾ।
ਠੀਕ ਹੈ, ਚੱਲ ਕੱਲ ਤੋਂ ਮੇਰਾ ਪੱਕਾ ਕਰ ਦੇ ਬਾਈ।
ਹਾਂ, ਡੇਢ ਨਾ ਦੋ ਤਾਂ ਨਹੀਂ ਹੋਣਾ ਬਾਈ ਰਵੀ ਯਾਰ, ਨਾ ਡੇਢ ਪੱਕਾ ਕਰ ਦੂੰਗਾ।
ਡੇਢ ਕਿਲੋ ਕਹਿੰਦਾ ਤੂੰ, ਉਹਦਾ ਉਹਦਾ ਦੋ ਕਰ ਲੈ, ਇਹਦਾ ਵਧੀਆ ਸੀ। ਚੱਲ ਡੇਢ ਦਾ ਪੱਕਾ ਕਰ ਦੇ ਬਾਈ ਬਣ ਕੇ, ਠੀਕ ਹੈ।
ਹਾਂ, ਬਸ ਤੜਕੇ ਲੈ ਜਾ ਕਰੀ ਆਪਦਾ।
ਤੜਕੇ ਲੈ ਪੈਸੇ ਤੇ ਜੇ ਪਹਿਲਾਂ ਨਾਲੋਂ ਪਹਿਲਾਂ ਲੈ ਲਈ।
ਉਹ ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ। ਕਾਲੇ ਨਾਲ ਵੀ ਦੇਖ, ਕਾਲੇ ਨੂੰ ਪੁੱਛ ਲਈ, ਕਾਲਾ ਲੈ ਕੇ ਜਾਂਦਾ ਵਿਚਾਰਾ ਦੁੱਧ, ਆਪਾਂ ਨੂੰ ਛੇ ਮਹੀਨੇ ਹੋਏ ਕਾਲੇ ਨੂੰ।
ਠੀਕ ਹੈ।
ਬਹੁਤ ਵਧੀਆ ਕਹਿੰਦਾ ਬਾਈ ਯਾਰ ਦੁੱਧ। ਆਪਾਂ ਦੇਖ ਉਹ ਕੰਮ ਨਹੀਂ ਕਰਨਾ, ਆਪਾਂ ਨੇ ਪ੍ਰਮਾਤਮਾ ਨੂੰ ਲੇਖਾ ਦੇਣਾ ਬਾਈ।
ਹਾਂ ਆ ਬਾਈ, ਤੇਰੀ ਸਿਆਣੀ ਗੱਲ ਆ, ਮੈਂ ਤਾਂ ਹੀ ਤੇਰੇ ਬੰਨਿਆ ਦੇਖ ਕੇ ਯਾਰ।
ਹੈਂ, ਉਸ ਪਰਮਾਤਮਾ ਜੇ ਆਪਾਂ ਇਹ ਪੈਸੇ ਵੱਟਾਂਗੇ ਨਾ, ਇਹ ਖੂਨ ਦੀ ਕਮਾਈ ਆਪਣੇ ਵਫਾ ਨਹੀਂ ਕਰਦੀ।
ਹਾਂ ਭਗਵਾਨ ਬਾਈ ਉਹਨੇ ਲੱਗਣਗੇ,
ਇਹ ਕੇਰਾਂ ਦਾਖਲ ਕਰਤਾ, ਲੱਖ ਰੁਪਇਆ ਲੈ ਜੂ ਡਾਕਟਰ, ਫੇਰ ਕੀ ਕਰਾਂਗੇ ਬਾਈ?
ਲੈ ਜੂਗਾ। ਪਸ਼ੂ ਖਰਾਬ ਹੋ ਜਾਂਦੇ ਨੇ, ਉਹਦਾ ਕੀ ਫਾਇਦਾ ਹੈ ਨਾ।
ਇਹ ਬੇਈਮਾਨੇ ਦਾ ਪੈਸਾ ਕੋਈ ਬਾਹਲਾ ਚਿਰ ਫਲਦਾ ਨਹੀਂ ਹੁੰਦਾ।
ਕਹਿ ਕੇ ਵੱਧ ਲੈ ਲਓ ਪੰਜ ਰੁਪਏ, ਕੋਈ ਮਾੜਾ ਨਹੀਂ।
ਹਾਂ, ਬੇਈਮਾਨੇ ਦਾ ਪੈਸਾ ਨਹੀਂ ਫਲਦਾ।
ਹਾਂ ਚੱਲ
ਇਹ ਲੋਕਾਂ ਨੇ ਜਿਨ੍ਹਾਂ ਨੇ ਬੇਈਮਾਨਾ ਕਰਿਆ, ਦੇਖੀ ਤੂੰ ਪ੍ਰਮਾਤਮਾ ਕਿੰਨਾ ਲੋਕਾਂ ਨੇ ਬੁਰਾ ਹਾਲ ਕਰਤਾ। ਕੋਈ ਚੀਜ਼ ਵੀ ਨਹੀਂ ਛੱਡੀ ਯਾਰ, ਜ਼ਮੀਨਾਂ 'ਚ ਜ਼ਹਿਰਾਂ, ਦੁੱਧ 'ਚ ਜ਼ਹਿਰਾਂ, ਪਾਣੀ 'ਚ ਜ਼ਹਿਰਾਂ, ਸਭ ਕੁਛ ਖਤਮ ਕਰਤਾ ਇਹਨਾਂ ਲੋਕਾਂ ਨੇ।
ਕਰਤਾ ਠੀਕ। ਜ਼ਹਿਰਾਂ, ਪਾਣੀ ਖਰਾਬ ਕਰਤਾ, ਹਵਾ ਖਰਾਬ ਹੋ ਗਈ ਆਪਣੀ।
ਇਹ ਬੇਈਮਾਨੇ ਦਾ ਪੈਸਾ ਨਹੀਂ ਹੁੰਦਾ। ਕੋਈ ਨਾ ਰਵੀ, ਮੈਂ ਬਾਈ ਕੱਖ ਕੁੱਖ ਪਾਉਣੇ ਨੇ ਹੁਣ।
ਚੰਗ ਹਾਂ ਹਾਂ ਪਾ ਦੇ। ਚੰਗਾ ਬਾਈ, ਧੰਨਵਾਦ ਤੇਰਾ।
ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ, ਵੱਧ ਤੋਂ ਵੱਧ ਅੱਗੇ ਦੂਰ ਤੱਕ ਪਹੁੰਚਾਇਓ ਤਾਂ ਕਿ ਜੋ ਇਹ ਮਿਲਾਵਟੀ ਜ਼ਹਿਰ ਹੈਗਾ, ਲੁਕਿਆ ਜ਼ਹਿਰ ਹੈ, ਇਹ ਆਪਾਂ ਨਾ ਪੀ ਸਕੀਏ। ਲੋਕਾਂ ਨੇ ਬਹੁਤ ਜ਼ਿਆਦਾ ਬੇਈਮਾਨਾ ਵੱਧ ਰਿਹਾ, ਇਹਨਾਂ ਨੇ ਸਭ ਕੁਝ ਜ਼ਹਿਰੀਲਾ ਕਰਤਾ।
ਹਾਂਜੀ ਦੋਸਤੋ, ਸਾਡੀ ਤਾਂ ਇਹੀ ਬੇਨਤੀ ਹੈ, ਦੇਖ ਇਹ ਜਿਹੜਾ ਆਪਾਂ ਲੁਕਿਆ ਜ਼ਹਿਰ ਦੇ ਰਹੇ ਹਾਂ, ਇਹ ਆਪਾਂ ਦੇ ਲੇਖੇ ਕਿੱਥੇ ਦੇਵਾਂਗੇ? ਇਹ ਆਪਣੇ ਜਵਾਕਾਂ ਨੂੰ ਭੁਗਤਣਾ ਪਊਗਾ। ਰੇਟ ਤੁਸੀਂ ਪੰਜ ਦਸ ਰੁਪਏ ਵੱਧ ਲੈ ਲਓ ਕਹਿ ਕੇ, ਕੋਈ ਇਤਰਾਜ਼ ਨਹੀਂ ਕਰਦਾ, ਪਰ ਇਹ ਮਿਲਾਵਟਾਂ ਨਾ ਕਰੋ, ਇਹਦੇ ਗਾਹਾਂ ਆਪਣੇ ਜਵਾਕਾਂ ਨੇ ਭੁਗਤਣਾ ਪਊਗਾ। ਤੇ ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ।